ਜੀ ਐਲੋਪੀ ਵੱਲੋਂ ਜਿਹੜੇ ਇਲਜ਼ਾਮات ਲਗਾਏ ਗਏ ਨੇ ਕਿਵੇਂ ਦੇਖਦੇ ਹੋ ਤਾਂ ਆ ਕੇ ਜਨਾਜ਼ਰ ਕਿਸੇ ਜਿਹਦੀ ਸਮਝ ਨਾ ਹੋਵੇ ਕਹਿੰਦੇ ਪਹਿਲਾਂ ਤੋਲੋ ਫਿਰ ਬੋਲੋ ਉਹਨਾਂ ਨੂੰ ਜੇ ਕੋਈ ਸਿੱਧੇਵਾਲ ਮਾਡਲ ਦੇ ਘਰਾਸ ਸੀਗਾ ਉਹ ਸਾਨੂੰ ਮਿਲ ਲਿੰਦੇ ਉਹਦੇ ਬਾਰੇ ਜਿਹੜੀਆਂ ਕਮੀਆਂ ਸੀਗੀਆਂ ਉਹ ਦੱਸ ਦਿੰਦੇ ਬਾਬਾ ਜੀ ਆ ਸਾਡੇ ਪਿੰਡ ਦੇ ਵਿੱਚ ਫੀਵਰੇਜ ਤੁਸੀਂ ਪਾਇਆ ਜਾਂ ਟ੍ਰੀਟਮੈਂਟ ਪਲੈਂਟ ਲਾਇਆ ਉਹਦੇ ਵਿੱਚ ਆ ਕਮੀਆਂ ਅਸੀਂ ਵੀ ਦੇਖ ਲੈਂਦੇ ਪਰ ਜਿਹੜਾ ਜਿਸੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੋਲਿਆ ਉਹ ਉਹ ਮੈਂ ਜਿਹੜਾ ਹੈਗਾ ਕਹਿੰਦੇ ਨਾ ਕਿ ਜੈ ਜੈਸੀ ਦ੍ਰਿਸ਼ਟੀ ਤੈਸੀ ਸ੍ਰੇਕਟੀ ਜਿਹੋ ਜੀ ਸਾਡੀ ਆਪਣੀ ਸੋਚ ਹੋਵੇ ਸਾਨੂੰ ਉਹੋ ਜਿਹਾ ਦੂਸਰੇ ਵੀ ਦਿਸਦੇ ਆ ਤੇ ਜੈਸੀ ਨਜ਼ਰ ਤੈਸਾ ਨਜ਼ਾਰਾ ਜਦੋਂ ਸਾਡੀ ਨਜ਼ਰ ਹੀ ਉਹੋ ਜੀ ਆ ਸਾਨੂੰ ਕੋਈ ਚੰਗਾ ਦਿਸਦਾ ਹੀ ਨਹੀਂ ਤੇ ਉਹਦਾ ਜਿਹੜੇ ਹਾਲਾਤ ਉਹਨਾਂ ਨੇ ਆਪਣੇ ਦੱਸ ਦਿੱਤੇ ਪਰ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਸੀਜੇਵਾਲ ਮਾਡਲ ਆ 1999 ਦੇ ਵਿੱਚ ਅਸੀਂ ਆਪਣੇ ਪਿੰਡ ਦੇ ਵਿੱਚ ਉਸ ਵੇਲੇ ਰਸਤੇ ਬਣਾਉਂਦੇ ਸੀ ਅਸੀਂ ਤੇ ਸਾਡੇ ਕੋਲ ਪਿੰਡ ਵਾਲੇ ਜਿਹੜੇ ਹੈਗੇ ਆ ਉਹ ਇਕੱਠੇ ਹੋਏ ਕਹਿੰਦੇ ਬਾਬਾ ਜੀ ਤੁਸੀਂ ਇਹਨੇ ਰਸਤੇ ਬਣਾ ਦਿੱਤੇ ਆ ਪਿੰਡ ਦੇ ਵਿੱਚ ਜਦੋਂ بارش ਆਉਂਦੀ ਆ ਪਾਣੀ ਗਲੀਆਂ 'ਚ ਖੜ ਜਾਂਦਾ ਜਾਂਦਾ ਕੋਠਿਓ-ਕੋਠੀ ਆਉਣਾ ਪੈਂਦਾ ਗੰਦਾ ਪਾਣੀ ਸਾਡੇ ਘਰਾਂ ਚ ਆ ਜਾਂਦਾ ਤੇ ਉਸ ਵੇਲੇ ਅਸੀਂ ਪਿੰਡ ਦੇ ਸੈਂਟਰ ਵਿੱਚ ਸੱਪੜ ਸੀਗਾ ਜਿੱਥੇ ਹੁਣ ਪੰਚਾਇਤ ਘਰ ਬਣਿਆ ਕਮਿਊਨਿਟੀ ਸੈਂਟਰ ਬਣਿਆ ਹੋਇਆ ਕਿਚਨ ਬਣੀ ਹੋਈ ਲਾਇਬ੍ਰੇਰੀ ਬਣੀ ਹੋਈ ਐ ਤੇ ਇਥੋਂ ਬਾਣੀ ਅਸੀਂ ਲਾ ਕੇ ਪਿੰਡ ਦੇ ਚੜ੍ਹਦੇ ਪਾਸੇ ਜਿਹੜਾ ਸੀਗਾ ਪਿੰਡ ਦਾ ਸਭ ਤੋਂ ਅੱਗੇ ਉੱਥੇ ਲੈ ਕੇ ਗਏ ਉੱਥੇ ਜਿਹੜਾ ਸਿਸਟਮ ਉਹ ਬਣਾਇਆ ਸੀਚੇਵਾਲ ਸਾਡੇ ਪਿੰਡ ਦਾ ਨਾਮ ਐ ਇਸੇ ਕਰਕੇ ਉਹ ਸੀਚੇਵਾਲ ਦੇ ਵਿੱਚ ਜਿਹੜਾ ਮਾਡਲ ਸਥਾਪਿਤ ਆ 1999 ਚ ਉਹਦਾ ਨਾਮ ਸੀਤੇਵਾਲ ਮਾਡਲ ਆ ਤਿੰਨ ਖੂਹ ਬਣਾਏ ਗਏ ਤਿੰਨਾਂ ਖੂਹਾਂ ਦੇ ਵਿੱਚ ਜਿਹੜੀ ਪਹਿਲੇ ਖੂਹ ਦੇ ਵਿੱਚ ਸੋਲਡ ਵੇਸਟ ਬੈਠ ਜਾਂਦੀ ਹੈ ਦੂਸਰੇ ਦੇ ਵਿੱਚ ਤਰਨ ਵਾਲੀ ਚੀਜ਼ ਜਿਸ ਨੂੰ ਤਿਧਾਈ ਕਹਿ ਦਿੰਦੇ ਆ ਜਾਂ ਜਿਹੜੀ ਹੈਗੀ ਆ ਕੋਈ ਵੀ ਵਿੱਚ ਕਾਗਜ਼ ਦੀ ਕੁਝ ਚੀਜ਼ ਆ ਜਾਂਦੀ ਹੈ ਤੇ ਗਰੀਸ ਆ ਜਾਂਦੀ ਹੈ ਉਹ ਦੂਸਰੇ ਖੁਦ ਜਲ ਜਾਂਦੀ ਹੈ ਤੀਸਰੇ ਦੇ ਵਿੱਚ ਹੋ ਕੇ ਪਾਣੀ ਜਿਹੜਾ ਹੈਗਾ ਉਹ ਜਿਹੜਾ ਅੱਗੇ ਜਾ ਕੇ ਉਹਦੇ ਵਿੱਚ ਜਿਹੜਾ ਪੌਣ ਚ ਬਦਲ ਜਾਂਦਾ ਜਦੋਂ ਸੂਰਜ ਦੀਆਂ ਕਰਨਾ ਪੈਂਦੀਆਂ ਉਹਨੂੰ ਅਰਬ ਕਰਿਆ ਕਹਿੰਦੇ 7 ਦਿਨਾਂ ਦੇ ਵਿੱਚ ਬੈਕਟੀਰੀਆ ਆਪਣੇ ਆਪ ਪੈਦਾ ਹੋ ਜਾਂਦਾ ਜਿਹੜਾ ਬੈਕਟੀਰੀਆ ਉਹ ਗੰਦਗੀ ਨੂੰ ਖਾ ਲੈਂਦਾ ਉਹਦੀ ਬੀਓਡੀ ਸੀਓਡੀ ਟੀਡੀਐਸ ਉਹ ਪੈਰਾਮੀਟਰ ਜਿਹੜੇ ਹੈਗੇ ਆ ਉਹ ਖੇਤੀ ਦੇ ਲਾਉਣ ਯੋਗ ਹੋ ਜਾਂਦੇ ਪਾਣੀ ਖੇਤੀ ਲੋ ਲਾਉਣ ਯੋਗ ਹੋ ਜਾਂਦਾ 1999 ਸੀਚੇਵਲ ਦੇ ਵਿੱਚ ਜਿਹੜਾ ਹੈ ਪਹਿਲਾਂ ਅਸੀਂ ਇੰਜਣ ਦੇ ਨਾਲ ਪਾਣੀ ਲਾਉਂਦੇ ਸੀ ਫਿਰ ਮੋਟਰ ਲਾਤੀ ਹੁਣ ਇਹ ਸੀਚੇਵਲ ਮਾਡਲ ਜਿਹੜਾ ਹੈਗਾ 26 ਸਾਲ ਤੋਂ ਸਾਡੇ ਪਿੰਡ ਵਿੱਚ ਸਕਸੈਸਫੁਲ ਚੱਲ ਰਿਹਾ ਪਵਿੱਤਰ ਵੇਂ ਦੇ ਉੱਤੇ ਵੀ ਇਹ ਸੀਚੇਵਲ ਮਾਡਲ ਹੀ ਤੇ 45 ਕਿ ਪਿੰਡਾਂ ਦਾ ਪਾਣੀ ਪਿੰਦਾ ਸੀ ਉਹ ਸੀਚੇਵਲ ਮਾਡਲ ਰਾਹੀਂ ਜਿਹੜਾ ਹੈ ਉਹ ਜਿਹੜਾ ਪਾਣੀ ਟ੍ਰੀਟ ਕਰਕੇ ਖੇਤੀ ਨੂੰ ਲਾਉਣਾ ਸ਼ੁਰੂ ਕੀਤਾ ਜਿਸ ਤੇ ਜਿਸ ਤੇ ਐਨ ਆਰ ਆਈ ਵੀਰਾਂ ਨੇ ਖਾਸ ਕਰਕੇ ਜਿਹੜਾ ਸੀਚੇਵਲ ਮਾਡਲ ਆ ਐਨਆਰਆਈ ਵੀਰਾਂ ਨੇ ਜਿਹੜਾ ਹੈਗਾ ਬਹੁਤ ਪੰਡਾਂ ਦੇ ਵਿੱਚ ਅਪਣਾਇਆ ਕਿਉਂਕਿ ਉਹ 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 ਜਿਹੜਾ ਪੈਸੇ ਜਿਹੜੇ ਹੈ ਸਾਰੇ ਐਨਆਰਆਈ ਵੀਰਾਂ ਨੇ ਲੱਗੇ ਜਿਹੜਾ ਇਹ ਫੇਲ ਮਾਡਲ ਦੀ ਗੱਲ ਕਰਦੇ ਹੋ ਗੱਲ ਕਰਦੇ ਹੋ ਉਹ ਮਾਡਲ ਹੈ ਥਾਪਰ ਮਾਡਲ ਫੇਲ ਹੋਇਆ 2017 ਦੇ ਵਿੱਚ ਜਦੋਂ ਥਾਗੋਟ ਦੇ ਵਿੱਚ ਜਿਮਨੀ ਜਾਣ ਸੀ ਉਸ ਵੇਲੇ ਤ੍ਰਿਪਤ ਬਾਜਵਾ ਉਸ ਵੇਲੇ ਦੇ ਪੰਚਾਇਤ ਮੰਤਰੀ ਸੀ ਉਹ ਸੀਚੇਵਾਲ ਵੀ ਆਏ ਉਹਨਾਂ ਨੇ ਹਰੀਪੁਰ ਦੇਖਿਆ ਉੱਥੇ ਨਵਾਂ ਬਣਿਆ ਹੋਇਆ ਸੀਤੇਵਲ ਮਾਡਲ ਸੀ ਉਹਨਾਂ ਨੇ ਉਹਨੂੰ ਕਾਫੀ ਪ੍ਰਮੋਟ ਵੀ ਕੀਤਾ ਉਹਨਾਂ ਦੀਆਂ ਵੀਡੀਓ ਤੁਸੀਂ ਦੇਖ ਸਕਦੇ ਆ ਫਿਰ ਇਹਨੇ ਦੋਧਿਆ ਵੀ ਆਪਾਂ ਇਹ ਸੀਤੇਵਲ ਮਾਡਲ ਨੂੰ ਸਾਰੇ ਪੰਜਾਬ 'ਚ ਲਾਗੂ ਕਰੀਏ ਉਹਦੇ ਵਾਸਤੇ ਫਿਰ ਕਈਆਂ ਨੂੰ ਕੁਝ ਬੰਦੇ ਵਿੱਚ ਹੁੰਦੇ ਆ ਉਹਨਾਂ ਨੂੰ ਸੀਜੇਵਲ ਨਾਂ ਦੇ ਨਾਲ ਅਲਰਜੀ ਹੋਊਗੀ ਫਿਰ ਉਹਨਾਂ ਨੇ ਕਿਹਾ ਵੀ ਚਲੋ ਥਾਪਰ ਯੂਨੀਵਰਸਿਟੀ ਨੂੰ ਕਹਿੰਨੇ ਆ ਥਾਪਰ ਯੂਨੀਵਰਸਿਟੀ ਨੂੰ ਕਿਹਾ ਉਹ ਸਾਡੇ ਕੋਲ ਆਏ ਉਹਨਾਂ ਦੇ ਮਾਹਰ ਕਹਿੰਦੇ ਬਾਬਾ ਜੀ ਅਰੇ ਸੀਜੇਵਾਲ ਮਾਡਲ ਆ ਇਹਨੂੰ ਜੇ ਅਸੀਂ ਅਪਣਾ ਲਈਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਇਹ ਕਹੇ ਸਾਨੂੰ ਕੋਈ ਇਤਰਾਜ਼ ਨਹੀਂ ਸਾਡੇ ਪਿੰਡਾਂ ਦੇ ਵਿੱਚੋਂ ਗੰਦਗੀ ਨਿਕਲਣੀ ਚਾਹੀਦੀ ਆ ਬਦਬੂ ਖਤਮ ਹੋਣੀ ਚਾਹੀਦੀ ਆ ਪਾਣੀ ਟ੍ਰੀਟ ਹੋ ਕੇ ਖੇਤੀ ਨੂੰ ਲੱਗੇ ਅਸੀਂ ਖੁਸ਼ ਆ ਉਹਨਾਂ ਨੇ ਸਾਡੇ ਕੋਲ ਖਗਾਇਆ ਵੀ ਵੀ ਸਾਨੂੰ ਕੋਈ ਇਤਰਾਜ਼ ਨਹੀਂ ਅਸੀਂ ਉਹ ਲਿਖ ਕੇ ਵੀ ਦੇ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਜਿਹੜਾ ਸੀਜੇਵਾਲ ਮਾਡਲ ਆ ਉਹੀ ਥਾਪਰ ਮਾਡਲ ਉਹਨਾਂ ਨੇ ਹੁਣ ਨਾ ਇਹ ਬਦਲਿਆ ਪਰ ਇਹਨੇ ਨਹੀਂ ਸੀਜੇਵਾਲ ਨਹੀਂ ਬਣਾਇਆ ਇਹਨਾਂ ਨੇ ਥਾਪਰ ਬਣਾਇਆ ਇਹਨਾਂ ਨੇ ਬਹੁਤ ਪੈਸਾ ਜਿਹੜਾ ਹੈਗਾ ਵਿਭਾਗ ਚੋਂ ਦਿੱਤਾ ਜਿਵੇਂ ਜਿੱਥੇ ਬਣਾਇਆ ਉਹ ਸਾਡੇ ਕੋਲ ਵੀ ਇਹਦੀਆਂ ਕੰਪਲੇਂਟਾਂ ਆਈਆਂ ਬੀਬੀ ਭਰਾ ਜੋ ਖਾਨੂੰ ਲੈ ਕੇ ਗਏ ਪੰਜਾਚੋਂ ਪੰਨਾਂ ਦੇ ਵਿੱਚ ਦਿਖਾ ਲਿਆ ਕਿਉਂਕਿ ਜਿਹੜਾ ਇਹਨਾਂ ਨੇ ਮਾਡਲ ਬਣਾਇਆ ਇਹਨਾਂ ਦੀ ਪ੍ਰੈਜੈਂਟੇਸ਼ਨ ਸੀ ਪਟਿਆਲਾ ਵਿਖੇ ਉੱਥੇ ਐਨਜੀ ਦੇ ਚੇਅਰਮੈਨ ਵੀ ਆਏ ਸੀ ਜਦੋਂ ਇਹਨਾਂ ਨੇ ਅਸੀਂ ਪ੍ਰਦਰਸ਼ਨੀ ਦੇਖੀ ਉਹਦੇ ਵਿੱਚ ਇਹਨਾਂ ਦੇ ਕਨੈਕਸ਼ਨ ਗਲਤ ਸੀਗੇ ਉਲਟ ਸੀਗੇ ਕਨੈਕਸ਼ਨ ਇਹ ਕਿਹਾ ਥੋੜਾ ਪੁੱਠਾ ਬਣਾਇਆ ਹੋਇਆ ਇਹਨੇ ਜਿਹੀ ਏਦਾਂ ਦਾ ਬਣਾਉਨੇ ਫਰ ਉਹਨੂੰ ਇਹਨਾਂ ਨੇ ਇੰਪਲੀਮੈਂਟ ਕੀਤਾ ਜਿਹੜਾ ਬਣਾਇਆ ਬਾਡਲੀ ਪੁੱਠਾ ਬਣਾਇਆ ਜਿਹੜੇ ਇਹਨਾਂ ਕੋਲ ਜਿਹੜੀ ਕਹਿੰਦੇ ਨਕਲ ਆ ਉਹ ਵੀ ਅਕਲ ਨਾਲ ਵੱਜਦੀ ਐ ਸੋ ਇਹਨਾਂ ਦਾ ਸਾ ਪਰ ਮਾਡਲ ਫੇਲ ਐ ਇਹਦੀ ਇਨਕੁਹਾਰੀ ਕਰਾਉਣ ਜਿਹਨਾਂ ਪਿੰਡਾਂ ਵਿੱਚ ਪੈਸਾ ਲੱਗ ਕੇ ਇਹਨਾਂ ਨੇ ਬਰਬਾਦ ਕੀਤਾ ਇਹਦੇ ਜ਼ਿੰਮੇਵਾਰ ਹੋ ਆ ਜਿਨ੍ਹਾਂ ਨੇ ਪੈਸੇ ਦੇ ਕੇ ਪਿੰਡਾਂ ਦੇ ਅਪ ਜਿਹੜਾ ਹੈ ਬਰਬਾਦ ਕੀਤਾ ਜਿੱਥੇ ਸੀਜੇਵਾਲ ਮਾਡਲ ਬਣਿਆ ਅਸੀਂ ਜ਼ਿੰਮੇਵਾਰ ਬੈਠਿਆ ਜਿਹੜਾ ਅਸੀਂ ਬਣਾਇਆ ਅਸੀਂ ਉਹ ਜਵਾਬਦੇਹੀ ਵੀ ਹੈ ਉਹਦੇ ਵਾਸਤੇ ਜੇ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਵੀ ਸਾਡਾ ਪ੍ਰੋਗਰਾਮ ਸਾਡਾ ਫੇਲ ਹੋਇਆ ਕਿਉਂ ਫੇਲ ਹੋਇਆ ਉਹਦਾ ਕਾਰਨ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਜਦੋਂ ਅਸੀਂ ਸਰਕਾਰੀ ਪੈਸਾ ਦਿੰਨੇ ਆ ਪੈਸਾ ਤਾਂ ਲੋਕਾਂ ਦਾ ਹੁੰਦਾ ਉਹ ਪੈਸਾ ਕੋਸ਼ਿਸ਼ ਕਰਦੇ ਆ ਕਿ ਉਹ ਜਿਹੜਾ ਹੈ ਉਹ ਖਾਣ ਵਾਲੇ ਕੁਝ ਮਹਿਕਮੇ ਦੇ ਅਫਸਰ ਰਲ ਜਾਂਦੇ ਆ ਕੁਝ ਲੀਡਰਸ਼ਿਪ ਵਾਲੇ ਰਲ ਜਾਂਦੇ ਆ ਤਾਂ ਉਥੇ ਪਿੰਡ ਵਿੱਚ ਕੁਝ ਵੀ ਨਹੀਂ ਲੱਗਦਾ ਜਦੋਂ ਪੈਸਾ ਅਸੀਂ ਖਾ ਹੀ ਲਵਾਂਗੇ ਮਾੜੇ ਪਾਪਾਂਗੇ ਮਾੜੇ ਮਿਸਤਰੀ ਲਾਵਾਂਗੇ ਪਾਣੀ ਚਲਦਾ ਹੀ ਨਹੀਂ ਕਿ ਸਾਰੇ ਬੰਦ ਸੋ ਇਸ ਵਾਸਤੇ ਉਹਦੇ ਜ਼ਿੰਮੇਵਾਰ ਵੀ ਕਰਾਪਸ਼ਨ ਆ ਸੋ ਇਸ ਵਾਸਤੇ ਜਿਹੜਾ ਉਹਨਾਂ ਨੂੰ ਪਹਿਲਾਂ ਇਹਦੇ ਬਾਰੇ ਸਮਝ ਲੈਣਾ ਸੀ ਸਾਡੇ ਨਾਲ ਗੱਲ ਕਰ ਲੈਂਦੇ ਅਸੀਂ ਉਹਨੂੰ ਦੱਸ ਦਿੰਦੇ ਵੀ ਥਾਪਰ ਮਾਡਲ ਕਿਸੇ ਕਿਸੇ ਬਣਿਆ ਫੀਚੇਵਲ ਮਾਡਲ ਕਿਸੇ ਕਿਸੇ ਬਣਿਆ ਇਹਨਾਂ ਨੇ ਥਾਪਰ ਮਾਡਲ ਲਾਗੂ ਕੀਤਾ ਥਾਪਰ ਮਾਡਲ ਪਿੰਡਾਂ 'ਚ ਬਣਾਇਆ ਉਹ ਫੇਲ ਹੋਇਆ ਉਹਦੇ ਜਵਾਬਦੇ ਵੀ ਇਹ ਆ ਤੇ ਕਾਨੂੰ ਲੈ ਕੇ ਬਾਬਾ ਜੀ ਤੁਹਾਡੀ ਸਿੱਖਿਆ ਨੂੰ ਲੈ ਕੇ ਸਵਾਲ ਕਿਹੜੇ ਕੀਤੇ ਜਾ ਰਹੇ ਨੇ ਅਸੀਂ ਤਾਂ ਕਦੇ ਗਿਆ ਹੀ ਨਹੀਂ ਅਸੀਂ ਤਾਂ ਕੋਈ ਵੀ ਅਸੀਂ ਇੰਜੀਨੀਅਰਾਂ ਕੋਈ ਜਾਇ ਸੀ ਕੋਈ ਪੜ੍ਹਾਈ ਕੀਤੀ ਅਸੀਂ ਬੀਐਸ ਕਰਨ ਜੀਰ ਤੋਂ ਹਟ ਗਏ ਸੀ ਹਾਂ ਸਾਨੂੰ ਪਟਿਆਲਾ ਯੂਨੀਵਰਸਿਟੀ ਨੇ ਡੀਲੈਟ ਦੀ ਡਿਗਰੀ ਦਿੱਤੀ ਆ ਅਸੀਂ ਆਪਣੇ ਨਾਂ ਨਾ ਡਾਕਟਰ ਵੀ ਲਾ ਸਕਦੇ ਪਰ ਅਸੀਂ ਨਹੀਂ ਲਾਉਂਦੇ ਸਾਨੂੰ ਤਿੰਨ ਯੂਨੀਵਰਸਿਟੀਆਂ ਨੇ ਡਿਗਰੀਆਂ ਦਿੱਤੀਆਂ ਉਹ ਸਾਡੇ ਕੋਲ ਸਾਨੂੰ ਭਾਰਤ ਦੇ ਰਾਸ਼ਟਰਪਤੀ ਪਤਨੀ ਨੇ ਜਿਹੜਾ ਹੈ ਪਦਮਸ਼ਰੀ ਦਾ ਸਨਮਾਨ ਦਿੱਤਾ ਭਾਰਤ ਦੇ ਰਾਸ਼ਟਰਪਤੀ ਏਪੀ ਜੇ ਅਬਦੁਲ ਕਲਾਮ ਦੋ ਵਾਰ ਇੱਥੇ ਆਏ ਸਲਤਨਪੁਰ ਇੱਕ ਵਾਰ ਉਹਨਾਂ ਨੇ ਵੇਖੀ ਦੂਸਰੀ ਵਾਰੀ ਕਹਿੰਦੇ ਕਿ ਬਾਬਾ ਜੀ ਜਿਹੜੀ ਤੁਸੀਂ ਕਹਿੰਦੇ 8 ਕਿਲੋਮੀਟਰ ਪਾਈਪਲਾਈਨ ਪਾ ਕੇ ਅਸੀਂ ਖੇਤੀ ਨੂੰ ਪਾਣੀ ਲਾਉਣੇ ਉਹ ਉਹਨਾਂ ਨੇ ਆਣ ਕੇ ਦੇਖੀ ਫਿਰ ਜਿਹੜੀ ਹੈਗੀ ਐਮ ਜੀ ਡੀ ਦੇ ਜਿਹੜੇ ਚੇਅਰਮੈਨ ਆ ਉਹ ਹਰ ਫੈਸਲੇ ਦੇ ਵਿੱਚ ਇਹ ਲਿਖਦੇ ਜਿੱਥੇ ਭਗ ਦਿੰਦੇ ਆ ਕਿ ਸੀਚੇ ਵਾਲ ਮਾਡਲ ਜਿਹੜਾ ਹੈ ਇਹਨਾਂ ਨੂੰ ਅਪਣਾਓ ਐਸੋਲੇ ਜਿਹੜੇ ਹੈਗੇ ਐਮ ਜੀ ਡੀ ਦੇ ਸੇਖੜੇ ਜੱਜ ਸਾਹਿਬ ਆਣਾ ਉਹ 22 ਤਰੀਕ ਨੂੰ ਆਏ ਉਹਨਾਂ ਨੇ ਵੀ ਆਪਣੇ ਫੈਸਲੇ ਵਿੱਚ ਲਿਖਿਆ ਵੀ ਸੀਜੇਵਾਲ ਮਾਡਲ ਜਿਹੜਾ ਹੈਗਾ ਇਹਨੂੰ ਬਣਾਓ ਹੁਣ ਜਿਹੜੇ ਹੈ ਫਿਰ ਉਹਨਾਂ ਭਾਰਤੀ ਇੱਥੇ ਆਈ ਗੰਗਾ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਸਾਰੇ ਪਿੰਡਾਂ ਦੇ ਪੰਜ ਸਰਪੰਚ ਤੇ ਉਹਨਾਂ ਦੇ ਨਾਲ ਟੈਕਨੀਕਲੀ ਮਾਹਰ ਉਹ ਸਾਰੇ ਇੱਥੇ ਆਣ ਕੇ ਦੇਖ ਕੇ ਗਏ ਬਿਹਾਰ ਦੇ ਮੁੱਖ ਮੰਤਰੀ ਆਹੇ ਹਰਿਆਣਾ ਦੇ ਮੁੱਖ ਮੰਤਰੀ ਆਹੇ ਜਿਹੜਾ ਜਿਹੜਾ ਮੱਧ ਪ੍ਰਦੇਸ਼ ਉਹਨਾਂ ਨੇ ਇਹ ਸੀਜੇਵਾਲ ਮਾਡਲ ਨੂੰ ਜਿਹੜਾ ਹੈਗਾ ਕਿ ਅੱਗੇ ਸੀ ਲਾਗੂ ਕਰਨਗੇ ਹੁਣ ਕੀ ਇਹਨਾਂ ਨੂੰ ਸੀਜੇਵਾਲ ਦੇ ਨਾਂ ਤੋਂ ਅਲਰਜੀ ਹੈ ਇਹਦੇ ਦੱਸ ਸਕਦੇ ਤਿੰਨ ਡਿਗਰੀਆਂ ਸਾਡੇ ਕੋਲ ਯੂਨੀਵਰਸਿਟੀ ਵੱਲੋਂ ਦਿੱਤੀਆਂ ਹੈਗੀਆਂ ਜੇ ਉਹਨਾਂ ਨੇ ਕਿਸੇ ਨੂੰ ਸਾਖ ਹੋਵੇ ਤਾਂ ਦਿਖਾ ਦੇਗੇ ਕੋਈ ਨਹੀਂ ਪਪਾ ਜੀ ਕੱਲ ਲੱਖਾ ਸਿਧਾਣਾ ਬੁੱਢੇ ਦਰਿਆ ਦੇ ਪਹੁੰਚਦੇ ਨੇ ਉਹਨਾਂ ਦਾ ਕਹਿਣਾ ਹੈ ਕਿ ਸੰਸਿਚੇਵਾਲਾ ਕੂੜਾ ਪ੍ਰਚਾਰ ਕਰ ਰਹੇ ਨੇ ਸਫਾਈ ਤਾਂ ਬੋਲੇ ਦਰਿਆ ਦੀ ਹੋਈ ਨਹੀਂ ਤੇ ਉਹਨਾਂ ਨੇ ਕਿ ਜਿੱਥੇ ਅਸੀਂ ਕੱਲ ਵੀਡੀਓ ਬਾਈ ਆ ਉੱਥੇ ਹੁਣ ਵੀ ਤੁਸੀਂ ਚਲੀ ਜਾ ਜਿੱਥੇ ਉਹ ਖੜੇ ਹੋਣ ਅਸੀਂ ਉਹਦੇ ਤੇ ਗਾਰੰਟੀ ਦਿੱਤੀ ਨਹੀਂ ਅਸੀਂ ਨੇ ਗਿਆ ਵਾ ਵੀ ਪਾਣੀ ਦੁਆਰਾ ਚਾਲੂ ਹੋ ਗਿਆ ਜਿਹੜਾ ਉੱਪਰੋਂ ਤੋਂ ਆਉਂਦਾ ਵਾ ਜਿਲਮ ਅੱਲ ਦੇ ਹਨੇ ਦੇ ਚੜਦੇ ਪਾਸੇ ਜਿਹੜੀਆਂ ਡੈਰੀਆਂ ਦਾ ਗੋਹਾ ਬੰਦ ਕਰਾਇਆ ਤੇ 70 ਐਮਐਲਡੀ ਪਾਣੀ ਜਿਹੜਾ 90 ਐਮਐਲਡੀ ਉਹ ਬੰਦ ਕਰਾਇਆ ਦੂਸਰੀਆਂ ਡੇਰੀਆਂ ਦੇ ਉੱਤੇ ਕੰਮ ਕਰ ਰਹੇ ਆ ਉਹਦੀ ਸਫਾਈ ਕਰ ਰਹੇ ਅਸੀਂ ਤਾਂ ਉੱਥੇ ਕਰ ਰਹੇ ਆ ਘਾਟ ਬਣਾਏ ਅਸੀਂ ਤਾਂ ਜਿੱਥੇ ਉਹ ਮੋਕਾ ਹੈ ਅਸੀਂ ਤੋਂ ਕਹੀ ਨਹੀਂ ਰਿਹਾ ਵਈ ਨਹੀਂ ਕਰ ਰਹੇ ਦੇ ਦੇਣ ਅਸੀਂ ਦਾਵਾ ਕਰਾਂਗੇ ਫੇਰੇ ਕਹਿ ਸਕਦੇ ਹਾ ਜਿੱਦਿਵੇਂ ਇਹ ਦਾਵਾ ਕਰਦੇ ਆ ਜਿਵੇਂ ਇੱਥੇ ਜਦੋਂ ਮਰਜ਼ੀ ਦੇਖ ਲੈਣ ਪਾਣੀ ਸਾਫ਼ ਹੈ ਕਿ ਨਹੀਂ ਹਾਂ ਉਹਦੇ ਜਿੰਨੇ ਸੀ ਉਹ ਤੋਂ ਕਹਿ ਦਾਂਗੇ ਵੀ ਹੁਣ ਸਾਫ਼ ਆ ਉਦੋਂ ਮਗਰੋਂ ਜਾ ਕੇ ਕੋਈ ਚੈੱਕ ਕਰ ਲੋ ਅਸੀਂ ਤਾਂ ਇਹ ਕਹੀ ਨਹੀਂ ਰਹੀ ਤਾਂ ਸਾਫ਼ ਸ਼ੁਰੂ ਕੀਤਾ ਸ਼ੁਰੂਆਤ ਕੀ ਦੀਆ ਗੋਹ ਉਹਦੇ ਵਿੱਚ ਪੈਣਾ ਬੰਦ ਹੋਇਆ ਉਹਨਾਂ ਨੂੰ 2 ਮਹੀਨੇ ਉਹਨਾਂ ਦਾ ਗੋਹਾ ਅਸੀਂ ਚੱਕਦੇ ਰਹੇ ਆ ਵੀ ਤੁਸੀਂ ਵਿੱਚ ਨਾ ਪਾਓ ਅਸੀਂ ਇਹਦੇ ਚੱਕਦੇ ਆ ਪਿੰਡਾਂ ਦੇ ਵਿੱਚ ਅੱਠਾ ਬਿੰਡਾਂ ਦਾ ਪਾਣੀ ਪੀਂਦਾ ਸੀ ਉਹਨਾਂ ਦੇ ਸਿੱਜੇ ਵਾਲ ਮੋਡਲ ਉੱਤੇ ਲਾਇਆ ਉਹ ਪਾਣੀ ਜਿਹੜਾ ਪਿੱਛੋ ਅੱਗੇ ਛੱਡਦੇ ਵੀ ਸੀ ਤੇ ਗੋਹ ਬੰਨ ਬੰਨ ਫੋਟੋ ਵਿੱਚ ਸੀ ਉਹ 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 ਸਾਫੀ ਨਹੀਂ ਹੁੰਦਾ ਸੀ ਹੁਣ ਉਹ ਸਾਰੇ ਥੱਲੇ ਰੇਤਾਂ ਨਿਕਲੇ ਆਈਏ ਤੇ ਮਾ ਜਿਹੜਾ ਹੈ ਮਸਾਖੀ ਦੇ ਉੱਤੇ ਪਿੰਡ ਜਿਹੜਾ ਹੈਗਾ ਧੂਗੜੀ ਉੱਥੇ ਜਿਹੜਾ ਹੈਗਾ ਜਿਹੜਾ ਉਦੋਂ ਨੂੰ ਅਖੰਡ ਪਾਠ ਵੀ ਹੋਣਾ ਸੰਗਤਾਂ ਉੱਥੇ ਇਸ਼ਨਾਨ ਵੀ ਕਰਨੀ ਹੈ ਉੱਥੇ ਫਿਰ ਆ ਕੇ ਦੇਖ ਲਓ ਜਿੱਥੇ ਅਸੀਂ ਕਿਹਾ ਅਸੀਂ ਉੱਥੇ ਹੁਣ ਵੀ ਜੁਗਵਾਰ ਪਰ ਜਿੱਥੇ ਅਸੀਂ ਗਏ ਹੀ ਨਹੀਂ ਰਹੇ ਉਹ ਤਾਂ ਵੀ ਸਾਰੇ ਜਿਹੜੇ ਹੈਗੇ ਆ ਮਾਲਵੇ ਦੀ ਸੋਹਣੀਆਂ ਜਿਹੜੀਆਂ ਡਰੇਨਾਂ ਵਗਣਦੀਆਂ ਉਹਨਾਂ ਦੇ ਹਰ ਥਾਂ ਹੀ ਜਿਹੜਾ ਹੈਗਾ ਹਰ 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 ਡਰੇਨ ਦੇ ਵਿੱਚ ਗੰਦਾ ਪਾਣੀ ਭਰਿਆ ਜਿੰਨਾ ਅਸੀਂ ਕਹਿ ਰਹੇ ਆ ਉਹਦੇ ਉੱਤੇ ਕੋਈ ਹੋਵੇ ਜਦੋਂ ਮਰਜੀ ਉੱਥੇ ਆ ਜਾਣਾ ਉਹ ਜਿਹੜੇ ਪੰਡ ਜਿਹੜਾ ਹਨ ਕੇ ਉੱਥੇ ਚੈੱਕ ਕਰ ਲੈਣ ਸਾਡੇ ਤੋਂ ਬਿਨਾਂ ਵੀ ਉੱਥੇ ਜਾ ਸਕਦੇ ਆ ਜਿਹੜੇ ਗੋਏ ਪੈਂਦੇ ਸੀ ਉਹਨਾਂ ਨੂੰ ਬੇਨਤੀ ਕਰਕੇ ਬੰਦ ਕਰਾਇਆ ਲਗਾਤਾਰ ਲੱਗੇ ਹੋਏ ਤੇ ਜਿੱਦਣ ਖਾਫ ਹੋ ਗਿਆ ਬੁੱਢਾ ਦਰਿਆ ਉਦੋਂ ਅਸੀਂ ਕਹਾਂਗੇ ਤੇ ਉਦੋਂ ਫਿਰ ਚੈੱਕ ਵੀ ਕਰ ਸਕਦੇ ਕੋਈ ਪ੍ਰੋਬਲਮ ਨਹੀਂ ਕਿੰਨਾ ਕੇ ਸਮਾਂ ਹੋਰ ਲੱਗੇਗਾ ਨਹੀਂ ਅਸੀਂ ਕੋਈ ਐਹੋ ਜਿਹਾ ਦਾਵਾ ਕਰਦੇ ਨਹੀਂ ਅਸੀਂ ਪਹਿਲੇ ਦਿਨ ਤੋਂ ਕਿਹਾ ਲੱਗੇ ਹੋਏ ਆ ਤੇ ਆਸ ਕਰਦੇ ਆ ਬਹੁਤ ਛੇਦੀ ਕੋਈ ਸਾਲਾਂ ਬੰਦੀ ਨਹੀਂ ਛੇਦੀ ਇਹਦੇ ਰਿਜ਼ਲਟ ਆਉਣਗੇ ਕਿਉਂਕਿ ਦਾਵਾ ਕਰ ਦੇਣਾ ਮਗਰੋਂ ਨਾ ਫਿਰੋ ਬੰਦਾ ਫਸ ਜਾਂਦਾ ਤੋ ਇਸ ਵਾਸਤੇ ਅਸੀਂ ਆਪਣੀ ਜਿੰਨੀ ਮਿਹਨਤਾਂ ਜਿਹੜਾ ਕਿਨੇ ਜਿਹੜਾ ਘਾਟ ਬਣਾ ਰਹੇ ਆ ਜਿਹੜੇ ਤੇ ਲੱਗੇ ਹੋਏ ਆ ਦਿਨ ਰਾਤ ਅਸੀਂ ਤਾਂ ਕਹਿੰਨੇ ਕੱਲ ਨੂੰ ਸਾਫ ਹੋਵੇ ਪਰ ਉਹਦੇ ਵਾਸਤੇ ਜਿਹੜਾ ਹੈਗਾ ਹਰ ਚੀਜ਼ ਦਾ ਜਿਹੜਾ ਹੈਗਾ ਜਿੰਨਾ ਚਿਰ ਅਸੀਂ ਉਹਦਾ ਬਦਲ ਨਹੀਂ ਦਿੰਦੇ ਪਿੰਡਾਂ ਦੇ ਪਾਣੀ ਬੰਦ ਹੀ ਨਹੀਂ ਹੁੰਨੇ ਜਿੰਨੇ ਮਰਜ਼ੀ ਜੋ ਉਸੇ ਮਰਜ਼ੀ ਰੋਲਾ ਪਾਈ ਜੋ ਹੁਣ ਉਹਨਾਂ ਦਾ ਪ੍ਰਬੰਧ ਕਰ ਦਿੱਤਾ ਡੈਰੀਆਂ ਵਾਲਾਂ ਦਾ ਪ੍ਰਬੰਧ ਹੋ ਗਿਆ ਉਹਨਾਂ ਨੂੰ ਪੰਜ ਖੇਤ ਦੇ ਦਿੱਤੇ ਗੋਸ਼ਟਣ ਵਾਸਤੇ ਉਹਨਾਂ ਦੇ ਪਿੰਡਾਂ ਨੂੰ ਜਿਹੜੇ ਹੈਗੇ ਉਹ ਵੇਕਮ ਪੰਪ ਦੇ ਦਿੱਤੇ ਆਗੇ ਜਿਹੜਾ ਹੈ ਜੇ ਕਿਸੇ ਨੂੰ ਲੋੜ ਆ ਦੋਨੂੰ ਵਰਤ ਸਕਦਾ ਸੋ ਉੱਥੇ ਜਿਹੜੇ ਦੋ ਪਿੰਡਾਂ ਦਾ ਪਾਣੀ ਸੀ ਉਹਨੂੰ ਜਿਹੜਾ ਹੈਗਾ 17 ਲੱਖ ਰੁਪਏ ਦੇ ਦਿੱਤਾ ਉਹ ਪਾਈਪਲਾਈਨ ਪੈਰੀ ਸੋ ਉਹਦਾ ਬਦਲ ਜਿਹੜਾ ਹੈਗਾ ਜਿੱਨਾਂ ਚਿਰ ਆਪਾਂ ਨਹੀਂ ਦਿੰਦੇ ਤੇ ਪਾਣੀ ਡਿੱਗਦਾ ਪਰ ਰੋਲਾ ਪੈਸੀ ਵੀ ਪਾਉਨੇ ਆ ਵੀ ਪੈ ਰਿਆ ਅਸੀਂ ਕਦੋਂ ਕਹਿੰਨੇ ਵੀ ਪਾਣੀ ਬੰਦ ਹੋ ਗਿਆ ਪਰ ਜਿਹੜੇ ਬੰਦ ਹੋਏ ਉਹ ਤੁਹਾਨੂੰ ਦਿਖਾ ਰਹੇ ਆ ਪਾਣੀ ਉਹਦੇ ਵਿਚਾਰਿਆ ਉਹਨਾਂ ਲਈ ਸਮਝ ਇਹ ਵੀ ਜਿਹੜਾ ਹੈਗਾ ਪੂਰਾ ਹੋਊਗਾ ਗੁਰੂ ਪਾਤਸ਼ਾਹ ਦੀ ਜਰਨਾ ਚ ਅਰਦਾਸ ਕਰਦੇ ਆ ਬਾਬਾ ਨਾਨਕ ਕਿਰਪਾ ਕਰੇ ਪਵਿੱਤਰ ਬੁੱਢਾ ਦਰਿਆ ਵੀ ਸਾਫ਼ ਸੁਥਰਾ ਹੋਵੇ ਥਾਰੇ ਮਾਲਵਾ ਰਾਜਸਥਾਨ ਦੇ ਲੋਕ ਜਿਹੜੇ ਹੈ ਉਹ ਸਾਫ਼ ਸੁਥਰਾ ਪਾਣੀ ਉਹਨਾਂ ਤੱਕ ਪਹੁੰਚੇ ਇਹਦੇ ਵਾਸਤੇ ਆਸਬੰਦ ਵੀ ਆਰਦਾਸ ਵੀ ਕਰਦੇ ਆ ਗੁਰੂ ਦੇ ਚਰਨਾਂ 'ਚ ਤੇ ਸਾਨੂੰ ਭਰੋਸਾ ਵੀ ਉਹਦੇ ਤੇ ਜ਼ਰੂਰ ਜਿਹੜਾ ਹੈ ਪਵਿੱਤਰ ਬੁੱਢਾ ਦਰਿਆ ਸਾਫ਼ ਸੁਥਰਾ ਹੋਊਗਾ